मनीष सिसोदिया जी को punjab प्रभारी लगा दिया गया है, किस तरह देखते हो? वो कह रहे punjab में नया बदलाव देंगे, 3 सालों में इतना काम किया है, इतिहास में कभी नहीं हुआ।
ਦੇਖੋ, ਗੱਲ ਇਹ ਆ, ਸਮਾਨ ਜਿੰਨਾ ਪਹਿਲਿਆਂ ਨੇ ਇਕੱਠਾ ਕਰਨਾ ਸੀ ਉਹ ਕਰ ਲਿਆ। ਹੁਣ ਇਹ ਦੋਨੋਂ ਬੰਦੇ ਨੇ ਜਿਹੜੇ ਇਹ ਪੱਕੇ 10 ਨੰਬਰੀ ਜਿਹਨੂੰ ਕਹਿੰਦੇ ਆ, ਇਹਨਾਂ ਦਾ ਤਿਹਾੜ ਜੇਲ੍ਹ 'ਚ 10 ਨੰਬਰੀਆਂ ਦੇ ਵਿੱਚ ਨਾਂ ਆ ਦੋਨਾਂ ਦਾ। ਅਸੀਂ ਤਾਂ ਇੱਥੇ ਛੋਟਾ ਮੋਟਾ ਕ੍ਰਿਮੀਨਲ ਆ ਕੋਈ, ਉਹਨੂੰ ਆਪਾਂ ਮਾੜਾ ਸਮਝਣ ਲੱਗ ਜਾਂਦੇ ਆ। ਜੇ ਕਿਸੇ ਨੇ ਥੋੜੀ ਬਹੁਤੀ ਠੱਗੀ ਲਾਈ ਹੋਵੇ, ਉਹਨੂੰ ਸਮਾਜ 'ਚ ਜਗ੍ਹਾ ਨਹੀਂ ਮਿਲਦੀ। ਇਹ ਜਨਾਬ ਇੱਕ ਨੇ 5000 ਕਰੋੜ ਦੀ ਸ਼ਰਾਬ ਪਿਲਾ ਪਿਲਾ ਨਕਲੀ ਕਿੰਨੇ ਬੰਦੇ ਮਾਰਤੇ ਤੇ ਆਪਣੇ ਢਿੱਡ 'ਚ 5000 ਕਰੋੜ ਰੁਪਈਆ ਪਾਇਆ ਨਕਲੀ ਸ਼ਰਾਬ ਉਹ ਵੇਚ ਕੇ। ਉਹਦਾ ਤੁਹਾਨੂੰ ਪਤਾ ਕਿ ਸੀਬੀਆਈ ਦੇ ਚੱਲ ਰਹੇ, ਈਡੀ ਦੇ ਚੱਲ ਰਹੇ ਆ। ਸੁਪਰੀਮ ਕੋਰਟ ਤੱਕ ਜਿਹੜੀਆਂ ਬੇਲਾਂ ਹੋਈਆਂ ਤੇ ਸੁਪਰੀਮ ਕੋਰਟ ਨੇ ਆਰਡਰ ਵੀ ਕੀ ਕੀਤੇ, ਚਾਹੇ ਕੇਜਰੀਵਾਲ ਨੇ ਚਾਹੇ ਇਹ ਨੇ, ਵੀ ਇਹ ਆਪਣੇ ਨਾ ਤਾਂ ਦਫ਼ਤਰ ਜਾ ਸਕਦੇ ਆ, ਨਾ ਕੋਈ ਇਹਨਾਂ ਦੇ ਕੋਲ ਫਾਈਲ ਆ ਜਿਹੜੀ ਉਹ ਇਹਨਾਂ ਦੇ ਕੋਲ ਘਰੇ ਆ ਸਕਦੀ ਹੈ। ਜਿਹੜੇ ਬੰਦੇ ਦਿੱਲੀ ਦੇ ਵਿੱਚ ਸੁਪਰੀਮ ਕੋਰਟ ਨੇ ਜਿਨ੍ਹਾਂ ਨੂੰ ਕਿਹਾ ਹੋਵੇ ਵੀ ਇਹਨਾਂ ਦੇ ਕੋਲ ਐਜ਼ ਏ ਮੁੱਖ ਮੰਤਰੀ, ਡਿਪਟੀ ਮੁੱਖ ਮੰਤਰੀ ਕੋਈ ਮਹਿਕਮੇ ਦੀ ਫਾਈਲ ਆ ਜਿਹੜੀ ਉਹ ਨਹੀਂ ਜਾ ਸਕਦੀ, ਦਫ਼ਤਰ ਤਾਂ ਇਹਨਾਂ ਨੇ ਆਉਣਾ ਹੀ ਨਹੀਂਗਾ, ਇਹਨਾਂ ਦੇ ਘਰੇ ਵੀ ਨਹੀਂ ਜਾ ਸਕਦੀ। ਤੇ ਉਹ ਬੰਦੇ ਅੱਜ ਸਤਿੰਦਰ ਜੈਨ ਸਾਹਿਬ, ਜਿਨ੍ਹਾਂ ਨੂੰ ਮਾਲਿਸ਼ ਕਰਾਉਣ ਦੀ ਆਦਤ ਆ, ਜਿਹੜੇ ਜੇਲ੍ਹ 'ਚ ਵੀ ਮਾਲਿਸ਼ ਤੋਂ ਬਗੈਰ ਨਹੀਂ ਰਹਿ ਸਕਦੇ, ਹੁਣ ਉਹ punjab ਦੇ ਵਿੱਚ ਖਾਸ ਤੌਰ ਤੇ ਕਿਉਂਕਿ ਉਧਰੋਂ ਕੰਮ ਵਿਹਲਾ ਏ ਤੇ ਰਹਿ ਨਹੀਂ ਸਕਦੇ ਇਹ ਠੱਗੀਆਂ ਤੋਂ, ਇਹ ਲੁੱਟਮਾਰ ਤੋਂ, ਤੇ ਹੁਣ ਉਹ ਕੇਜਰੀਵਾਲ ਸਾਹਿਬ ਖਾਤਰ ਦੋਨੋਂ ਇੱਥੇ ਭੇਜੇ ਆ। ਇੱਕ ਗੱਲ ਜ਼ਰੂਰ ਦੇਖੋ, ਕਈ ਵਾਰ ਭਗਵੰਤ ਮਾਨ ਸਾਹਿਬ ਤੇ ਜੇ ਆਪਾਂ ਕਹੀਏ ਤਰਸ ਵੀ ਬਹੁਤ ਆਉਂਦਾ ਵੀ punjab ਨੇ ਤਾਂ ਵੋਟਾਂ ਭਗਵੰਤ ਮਾਨ ਸਾਹਿਬ ਨੂੰ ਪਾਈਆਂ ਸੀ, ਉਧਰ ਦੋਨੋਂ ਇੰਚਾਰਜ ਲਾ ਕੇ ਦਿੱਲੀ ਤੋਂ ਚੰਡੀਗੜ੍ਹ ਨੂੰ punjab ਨੂੰ ਭੇਜ ਕੇ ਤੇ ਸਾਡੇ ਮੁੱਖ ਮੰਤਰੀ punjab ਨੂੰ ਜਿਹੜਾ ਏ ਉਹ ਤਾਮਿਲਨਾਡੂ ਭੇਜਤਾ। ਤੁਸੀਂ ਦੇਖੀਆਂ ਹੋਣੀਆਂ ਕੱਲ ਤਸਵੀਰਾਂ। ਇਹ ਐਡਾ ਬੜਾ ਅੰਤਰ ਆ ਜਿਹੜਾ ਇਹ ਤੁਸੀਂ ਆਪ ਸਮਝ ਸਕਦੇ ਹੋ ਵੀ ਇਸ ਵੇਲੇ ਹੁਣ punjab ਕੌਣ ਚਲਾਊ, ਕੌਣ ਕੰਟਰੋਲ ਕਰੂ। ਕਿਉਂਕਿ ਇਹ ਸੁਣਨ ਚ ਆਇਆ ਵੀ ਜਿਹੜਾ ਸਾਰੀ ਸਰਕਾਰ ਐਡਮਿਨਿਸਟ੍ਰੇਟਿਵ, ਕਿਹੜਾ ਡੀਸੀ ਲੱਗਣਾ, ਕਿਹੜਾ ਐਸਐਸਪੀ ਲੱਗਣਾ, ਕਿਹੜਾ ਡੀਐਸਪੀ ਐਸਡੀਐਮ ਲੱਗਣਾ, ਕਿਹੜੇ ਮਹਿਕਮਿਆਂ 'ਚ ਕਿਹੜੇ ਸੈਕਟਰੀ ਲੱਗਣੇ ਆ, ਉਹ ਸਾਰਾ ਕੰਮ ਚੀਫ ਸੈਕਟਰੀ ਤੋਂ ਲੈ ਕੇ ਨਾਲ ਬਹਿ ਕੇ ਸਿਸੋਦੀਆ ਜੀ ਕਰਨਗੇ। ਤੇ ਜਿਹੜਾ ਕੰਮ ਫਾਈਨੈਂਸ਼ੀਅਲ, ਜਿਹੜਾ ਪੈਸੇ ਦਾ ਵੀ ਪੈਸਾ ਕਿਤੋਂ ਲੈਣਾ ਏ, ਕਿਹਨੂੰ ਕਲੋਨੀਆਂ ਅਲਾਟ ਕਰਨੀਆਂ, ਕਿਹਨੂੰ ਠੇਕੇ ਦੇਣੇ ਆ, ਕਿਹਨੂੰ ਪਰਮਿਟ ਦੇਣੇ ਆ, ਉਹ ਜਿਹੜੀ ਇਨਕਮ ਜਨਰੇਟ ਕਰਨੀ ਆ ਜਿਹੜੀ ਪਾਰਟੀ ਲਈ, ਉਹ ਸਾਰਾ ਕੰਮ ਆ ਜਿਹੜਾ ਉਹ ਸਤਿੰਦਰ ਜੈਨ ਸਾਹਿਬ ਕਰਨੇ ਆ। ਇਹ ਦੋ ਗੱਲਾਂ ਜਿਹੜੀਆਂ ਅੰਦਰੋਂ ਨਿਕਲ ਕੇ ਪਤਾ ਲੱਗਿਆ ਵੀ ਡਿਊਟੀਆਂ ਕੀ ਨੇ ਦੋਨਾਂ ਦੀਆਂ, ਇਹ ਮੈਂ ਤੁਹਾਨੂੰ ਦੋਨਾਂ ਦੀਆਂ ਦੱਸਤੀਆਂ। ਬਾਕੀ ਕੰਮ ਲੋਕਾਂ ਨੇ ਦੇਖਣਾ। ਹੁਣ ਲੋਕ ਇਹਨਾਂ ਨੂੰ ਪੰਜਾਬ ਦੇ ਵਿੱਚ, ਕਿਉਂਕਿ ਇਹੀ ਲੋਕ ਸੀ ਜਿਹੜੇ ਮਾਡਲ ਦੇ ਕੇ ਆਏ ਸੀ, ਐਜੂਕੇਸ਼ਨ ਮਾਡਲ, ਟਰਾਂਸਪੋਰਟ ਮਾਡਲ। ਅੱਜ ਉਹ ਬੰਦੇ ਦਿੱਲੀ 'ਚ, ਮਤਲਬ ਮੁੱਖ ਮੰਤਰੀ, ਡਿਪਟੀ ਮੁੱਖ ਮੰਤਰੀ ਤਾਂ ਬਹੁਤ ਦੂਰ ਦੀ ਗੱਲ, ਉਹਨਾਂ ਨੂੰ ਸਰਕਾਰ ਤੋਂ ਲਾਂਭਾ ਕਰਨਾ ਤਾਂ ਬਹੁਤ, ਉਹਨਾਂ ਨੂੰ ਆਪਣੇ ਹਲਕੇ ਬਦਲਨੇ ਪਏ। ਸਿਸੋਦੀਆ ਸਾਹਿਬ ਆਪਣਾ ਹਲਕਾ ਬਦਲ ਕੇ ਆਪਣੀ ਸੀਟ ਤੋਂ ਭੱਜੇ, ਦੂਜੀ ਸੀਟ ਤੇ ਆ ਕੇ ਵੀ ਜਿਹੜਾ ਉਹ ਸਾਡੇ ਮਰਵਾਹਾ ਸਾਹਿਬ ਉੱਥੋਂ ਬੜੀਆਂ ਵੱਡੀਆਂ ਵੋਟਾਂ ਨਾਲ ਉੱਥੋਂ ਜਿੱਤੇ।